ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਲੱਗਦਾ ਪਿੰਡ ਰਸੂਲਪੁਰ ਨਹਿਰਾਂ, ਅਲਾਦੀਨਪੁਰ ਪਿੰਡ ਬਿਲਕੁਲ ਨਜ਼ਦੀਕ, ਝੰਡੇਰ, ਦੁਗਲਵਾਲਾ, ਸ਼ੇਰੋਂ, ਇਹ ਦੋਸਤੋ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤੇ ਨਿਸ਼ਾਨ ਬਾਈ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਇਸ ਕਵਰੇਜ ਵਿੱਚ ਦੋਸਤੋ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਸੱਜਰ ਕੁਝ ਕੁ ਸਮਾਂ ਪਹਿਲਾਂ ਜਿਹੜੀ ਅੱਜ ਹੀ ਸੂਈ ਆ, ਇਹ ਮੱਝ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਦੋਸਤੋ ਬਿਨ ਬੱਚੇ ਤੋਂ ਮੱਝਾਂ ਹੈਗੀਆਂ ਨੇ, ਅੱਗੇ ਬਣੀਆਂ ਵੀ ਆ, ਨਵੇਂ ਦੁੱਧ ਵੀ ਰਲੀਆਂ ਨੇ। ਉਹ ਕਿੰਨੇ ਕਿੰਨੇ ਸਮੇਂ ਦੀਆਂ ਜਿਹੜੀਆਂ ਦੋਸਤੋ ਅੱਗੇ ਏ ਆਈ ਹੋਈਆਂ ਉਹਨਾਂ ਮੱਝਾਂ ਨੂੰ, ਉਹ ਪੂਰੀ ਡਿਟੇਲ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰ ਦਾਂਗੇ ਤੁਹਾਨੂੰ। ਸੋ ਵੀਡੀਓ ਐਂਡ ਤੱਕ ਦੇਖ ਲਿਓ। ਤੇ ਰੇਟ ਪੜਤੇ ਬਿਲਕੁਲ ਜਾਇਜ਼, ਛੋਟੇ ਰੇਟ, ਵਾਜਬ ਰੇਟ ਰਹਿਣ ਵਾਲੇ ਆ। ਸੋ ਨਾਰਮਲ ਹਰ ਇੱਕ ਜ਼ਿਮੀਂਦਾਰ, ਹਰ ਕਿਸਾਨ ਪਸ਼ੂ ਪਾਲਕ ਵੀਰ ਦੀ ਪਹੁੰਚ ਵਿੱਚ। ਅੱਜ ਚੌਦਾਂ ਜੁਲਾਈ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਪੰਜ ਵਜੇ ਦਾ। ਤੇ ਪਸ਼ੂ ਵੈਸੇ ਦੋਸਤੋ ਸਾਰੇ ਦੁੱਧ ਤੇ ਆ, ਚੁਵਾਈਆਂ ਵਾਲੇ ਪਸ਼ੂ ਆ, ਦੁੱਧ ਤੇ ਚੱਲਣ ਵਾਲੇ ਆ, ਦੁੱਧ ਤੇ ਚੱਲਣ ਡਏ ਆ। ਇਸ ਕਰਕੇ ਆਪਦਾ ਕੋਈ ਵੀਰ ਦੋ ਟਾਈਮ ਨਹੀਂ, ਤਿੰਨ ਟਾਈਮ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਜਿੱਦਾਂ ਵੀ ਕਿਸੇ ਭੈਣ ਭਰਾ ਸੱਜਣ ਦੀ ਤਸੱਲੀ ਹੁੰਦੀ ਆ, ਉੱਦਾਂ ਆਪਣੀ ਤਸੱਲੀ ਕਰੋ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ,
ਵਧੀਆ ਵੀਰ ਜੀ, ਠੀਕ ਠਾਕ ਜੀ।
ਹੋਰ ਕਾਇਮ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ।
ਠੀਕ ਆ ਜੀ।
ਹਾਂਜੀ।
ਕੀ ਬਣਦਾ ਪਿਆ ਫਿਰ?
ਵਧੀਆ ਬਾਲਾ ਕੁਛ ਨਹੀਂ, ਬਸ ਏਦਾਂ ਹੀ ਕੰਮ ਕਾਰ ਹੀ ਕਰਦਾ ਹੈ ਜੀ।
ਹਾਂ, ਉਹ ਮੱਝਾਂ ਪਸ਼ੂਆਂ ਫਿਰ ਚਲੋ ਪੁਰਾਣੇ ਵੇਚ ਲਏ, ਨਵੇਂ ਲੈ ਜਾਂਦੇ ਹੈ।
ਹਾਂਜੀ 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 ਵੀਰ ਜੀ।
ਤੋਰਾ ਫੇਰਾ ਫਿਰ ਲੋਕਲ ਹੀ ਕਰਦੇ ਜ਼ਿਆਦਾ, ਨੇੜੇ ਪਾਸਿਓਂ ਮਿਲ ਜਾਂਦੇ ਹੈ।
ਲੋਕਲੀ ਲੋਕਲੀ ਵੀਰ ਜੀ, ਨੇੜੇ ਪਾਸੇ ਵੀਰ ਜੀ ਮਿਲ ਜਾਂਦੇ ਆ। ਵੀਡੀਓ ਵੇਖ ਕੇ ਵੀਰ ਜੀ ਸੱਦ ਲੈਂਦੇ, ਫੋਨ ਲਾ ਕੇ, ਪਸ਼ੂ ਹੈਗੇ ਵਿਕਾਊ ਤੇ ਫਿਰ ਭਾਅ ਪੜਤੇ ਨਾਲ ਲੈ ਆਈਦੇ।
ਠੀਕ, ਹਾਂ ਠੀਕ ਆ। ਜਿਹੜੇ ਵੀਰਾਂ ਨੇ ਸੇਲ ਕਰਨੀ ਹੁੰਦੀ ਪਸ਼ੂ, ਚਲੋ ਉਹ ਵੀ ਕਿਤੇ ਨਾ ਕਿਤੇ ਕੰਟੈਕਟ ਕਰ ਦਿੰਦੇ ਆ।
ਹਾਂਜੀ ਹਾਂਜੀ।
ਲਓ ਦੋਸਤੋ, ਪਸ਼ੂ ਕਿਸੇ ਵੀਰ ਨੇ ਵੇਚਣਾ ਹੈ ਚਾਹੇ ਖਰੀਦਣਾ, ਤਾਂ ਵੀ ਤੁਸੀਂ ਸੰਪਰਕ ਨਿਸ਼ਾਨ ਦੇ ਨਾਲ ਕਰ ਲਿਓ, ਠੀਕ ਆ ਜੀ। ਕਿਸੇ ਨੇ ਵਹਿੜ ਵੇਚਣੀ ਹੈ ਘਰ ਦੀ ਘਰੇਲੂ, ਚਾਹੇ ਮੱਝ ਵੇਚਣੀ ਹੈ, ਝੋਟੀ ਵੇਚਣੀ ਹੈ, ਉਹ ਤੁਸੀਂ ਕੰਟੈਕਟ ਕਰ ਲਿਓ, ਠੀਕ ਆ ਜੀ। ਸੋ ਜੋ ਵੀ ਰੇਟ ਭਾਅ ਪੜਤਾ ਹੋਊਗਾ, ਜੋ ਵੀ ਖਰੀਦ ਹੋਊਗੀ ਦੋਸਤੋ, ਉਹ ਗੱਲਬਾਤ ਤੁਹਾਡੀ ਤੈਅ ਹੋ ਜਾਊਗੀ, ਠੀਕ ਹੈ ਜੀ। ਕਾਲ ਕਰ ਲਿਓ, ਅੱਖੀ ਜਾ ਕੇ ਵੀਰ ਹੋਣੀ ਵੇਖ ਆਉਣਗੇ ਉੱਥੇ। ਫਿਲਹਾਲ ਦੋਸਤੋ ਜਿਹੜੇ ਅੱਜ ਵਿਕਾਊ ਪਸ਼ੂ ਆ, ਵਿਕਰੀ ਲਈ ਅਵੇਲੇਬਲ ਨੇ, ਉਹ ਤਿੰਨ ਨੇ, ਉਹਨਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਨਿਸ਼ਾਨ ਪਹਿਲੇ ਨੰਬਰ ਤੇ ਜਿਹੜੀ ਅੱਜ ਆਪਣੇ ਕੋਲ ਅੱਜ ਹੀ ਮੱਝ ਸੂਈ ਆ।
ਇਹ ਅੱਜ ਹੀ ਮੱਝ ਸੂਈ ਵੀਰ ਜੀ ਸਵੇਰੇ ਅੱਠ ਵਜੇ, ਸਾਢੇ ਗਿਆਰਾਂ ਵਜੇ ਇਹਨੇ ਜੇਰ ਪਾਤੀ ਆ।
ਹਾਂਜੀ, ਅੱਛਾ ਜੀ।
ਬਾਰਾਂ ਕੁ ਵਜੇ ਆਪਾਂ ਚੋਈ ਸੀ, ਤਿੰਨ ਕੁ ਕਿਲੋ ਦੁੱਧ ਚੋਇਆ ਸੀ ਵੀਰ ਜੀ ਇਹਦੇ।
ਆ ਲੇਟ ਹੀ ਚੁਆਈ ਕਰੀ ਫਿਰ ਨਾ, ਤਿੰਨ ਕੁ ਕਿਲੋ ਬੋਲਾ ਚੋਇਆ।
ਹਾਂ, ਲੇਟ ਹੀ ਚਵਾਈ ਕੀਤੀ ਵੀਰ ਜੀ। ਹਾਂਜੀ, ਤਿੰਨ ਕਿਲੋ ਬੋਲਾ ਚੋਇਆ ਵੀਰ ਜੀ, ਵੱਧ ਨਹੀਂ।
ਸੂਆ ਕਿੰਨਵਾਂ ਨਿਸ਼ਾਨ?
ਸੂਆ ਭਾਵੇਂ ਦੂਜਾ ਮੰਨ ਭਾਵੇਂ ਤੀਜਾ ਮੰਨ ਵੀਰ ਜੀ।
ਲਓ ਵੀ ਮਗਰ ਕਟਾ ਹੈ।
ਹਾਂ, ਗਿੱਲੇ ਨਾੜੂ ਤੇ
ਸੋ ਗਿੱਲੇ ਨਾੜੂਏ ਤੇ ਦੋਸਤੋ ਕਟਾ ਹੈ ਆ, ਮਗਰ ਕਟਾ ਤੁਸੀਂ ਵੇਖ ਸਕਦੇ ਜੀ ਬਿਲਕੁਲ,
ਬਾਕੀ ਪਤਲੀ ਚਮੜੀ ਦੀ ਆ। ਬਾਕੀ ਆਹ ਫੇਸ ਕੁਆਲਿਟੀ ਆ, ਬਾਕੀ ਸਾਰੀ ਜੈਡ ਬਲੈਕ ਹੈ ਵੀਰ ਜੀ।
ਠੀਕ ਹੈ ਜੀ। ਸੋ ਕੁਝ ਕੁ ਮਗਰ ਪੂਛ ਜਿਹੜੀ ਦੋਸਤੋ ਦੋ ਚਾਰ ਇੰਚ ਵਾਈਟ ਆ।
ਹਾਂਜੀ,
ਓਵਰਆਲ ਬਾਕੀ ਸਾਰੀ ਤੁਸੀਂ ਵੇਖੋਗੇ ਪੱਖ ਝੋਟੀ ਆ, ਤੇ ਬਾਕੀ ਥੋੜਾ ਜਿਹਾ ਲਸੇਰੇਪਣ ਦੇ ਵਿੱਚ ਵੀ ਕਹਿ ਸਕਦੇ ਆ, ਤੇ ਬਾਕੀ ਕਿਤੇ ਨਾ ਕਿਤੇ ਸੂਸਵਾ ਦੇ ਵਿੱਚ ਵੀ ਆਈ ਹੈ। ਨਾਰਮਲੀ ਆ ਤੁਸੀਂ ਦੇਖੋਗੇ ਬੈਕ ਸਾਈਡ ਤੋਂ ਸੂਸਵਾ ਦੇ ਵਿੱਚ ਆਈ ਆ। ਅੱਜ ਮਾਰਨਿੰਗ ਅੱਠ ਵਜੇ, ਨੌ ਅੱਠ ਅੱਠ ਵਜੇ ਦੇ ਘਰ ਚ ਸੂਈ ਆ, ਤੇ ਗਿਆਰਾਂ ਗਿਆਰਾਂ ਵਜੇ ਤੱਕ ਜੇਰ ਜੂਰ ਪਾ ਦਿੱਤੀ ਸੀਗੀ ਤੇ ਬਾਰਾਂ ਵਜੇ ਚਵਾਈ ਹੋਈ ਆ।
ਬਾਰਾਂ ਵਜੇ ਚੋਈ ਵੀਰ ਜੀ।
ਹੁਣ ਤਕਰੀਬਨ ਪੰਜ ਵਜੇ ਦਾ ਸਮਾਂ, ਠੀਕ ਹੈ ਜੀ। ਤੇ ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ ਵੀ ਕੋਈ ਤਿੰਨ ਕੁ ਕਿਲੋ ਜਿਹੜਾ ਚਵਾ ਜਿਹੜਾ ਦੋਸਤੋ ਇਹਦਾ ਹੋਇਆ ਹੈ ਲੇਟ ਬਾਰਾਂ ਕੁ ਵਜੇ। ਬਾਕੀ ਨਿਸ਼ਾਨ ਥਣਾ ਥੁਣਾ ਦੀ ਮੇਰਾ ਵੀਰ ਦੱਸ ਦੇ, ਐ ਪੂਰੀ ਮੋਟੀ ਧਾਰ।
ਹਾਂ, ਗਰੰਟੀ ਗਰੰਟੀ ਵੀਰ ਜੀ ਪੂਰੀ। ਮੋਟੀ ਧਾਰ ਵੀਰ ਜੀ, ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ। ਕੱਲ ਨੂੰ ਪਤਾ ਲੱਗ ਜਾਣਾ ਵੀਰ ਜੀ ਜੇ ਵੱਧ ਘੱਟ ਵੀ ਹੋਈ ਕੋਈ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੈਸੇ ਜਿੰਨਾ ਚਿਰ ਆਪਾਂ ਬੌਲੇ ਤੋਂ ਖਾਲੀ ਨਹੀਂ ਕਰਦੇ, ਸਾਫ਼ ਨਹੀਂ ਕਰਦੇ, ਓਨਾ ਚਿਰ ਕਿਤੇ ਨਾ ਕਿਤੇ ਚਲੋ ਧਾਰਾਂ ਦਾ ਜ਼ਿਆਦਾ ਪਤਾ ਨਹੀਂ ਲੱਗਦਾ, ਪਰ ਚੋਣ ਜਾਣ ਚੰਗੀ ਆ, ਮੋਟੀ ਧਾਰ ਆ, ਪੋਲੀ ਆ ਚਵਾਈ ਨਿਕਲੀ।
ਅੱਜ ਹੀ ਸੂਈ ਆ, ਗਿੱਲਾ ਨਾੜੂ ਬੱਚੇ ਦਾ।
ਸੋ ਤਿੰਨ ਕਿਲੋ ਜਿਹੜਾ ਦੁੱਧ ਪਹਿਲੇ ਡੰਗ ਇੱਕ ਟਾਈਮ ਜਿਹੜਾ ਦੋਸਤੋ ਚੋਇਆ ਅੱਜ ਲੇਟ ਬਾਰਾਂ ਵਜੇ। ਬਾਕੀ ਪਤਲੇ ਪਿੰਡੇ ਦੇ ਵਿੱਚ ਆ ਦੋਸਤੋ, ਕੱਦ ਸੋਹਣਾ। ਆਮ ਨਾਰਮਲ ਜਿਹੜੀ ਆਪਾਂ ਹਾਈਟ ਵੇਖਦੇ ਆ ਦੋਸਤੋ, ਉਹਦੇ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਨਾਰਮਲ ਮੱਝਾਂ ਮੈਨੂੰ ਲੱਗਦਾ ਵੀ ਆਪਾਂ ਇਸੇ ਕੱਦ ਕਾਠ ਦੇ ਵਿੱਚ ਵੇਖਦੇ ਆ, ਇੱਕ ਮੀਡੀਅਮ ਜੀ ਹਾਈਟ ਆ। ਤੇ ਆਹ ਦੇਖੋ ਜੀ, ਤੇ ਰੇਟ ਪੜਤਾ ਬੜਾ ਜਾਇਜ਼ ਤੇ ਵਾਜਬ ਰਹਿਣ ਵਾਲਾ, ਠੀਕ ਆ ਜੀ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਪਸ਼ੂ ਦੋਸਤੋ ਅੱਜ ਜਿੰਨੇ ਵੀ ਆ, ਵੈਸੇ ਹਰ ਵਾਰੀ ਜਿਹੜੇ ਪਸ਼ੂ ਬਿਲਕੁਲ ਜਾਇਜ਼ ਹੁੰਦੇ ਆ।
ਬਾਕੀ ਲੰਬੀ ਲੰਬੀ ਬੇਲ ਦੀ ਵੀਰ ਜੀ ਬਥੇਰੀ ਆ।
ਹਾਂ
ਹਾਂ, ਬਾਕੀ ਬੱਚੇ ਦਾ ਜੇ ਕਰਦੀ ਆ।
ਠੀਕ ਹੈ ਜੀ।
ਹਾਂ,
ਆਹ ਦੇਖੋ ਜੀ, ਠੀਕ ਹੈ,
ਹੌਲੀ ਹੌਲੀ ਆ ਵੀ ਇੱਥੇ ਹੀ ਆ।
ਠੀਕ ਹੈ ਜੀ, ਠੀਕ ਹੈ। ਤੇ ਨਿਸ਼ਾਨ ਕੀ ਕਰਦੇ ਆ ਮੁੱਲ ਇਹਦਾ?
ਮੁੱਲ ਕੋਈ ਵੀਰ ਜੀ ਨਾ ਸੱਤਰ ਕਰਨਾ ਨਾ ਪਝੱਤਰ ਕਰਨਾ, ਪੈਂਹਠ ਹਜ਼ਾਰ ਦੀ ਦੇਣੀ ਬਸ।
ਹਾਂ ਠੀਕ ਹੈ ਜੀ।
ਹਾਂਜੀ, ਥੋੜਾ ਬੜਾ ਮਾਨਤਾਨ ਹੋਇਆ ਮੌਕੇ ਤੇ ਹੋ ਜੂ ਵੀਰ ਜੀ।
ਤੇ ਪੈਂਹਠ ਚ ਵੀ ਥੋੜਾ ਪਤਾ ਹੋ ਜੂਗੀ ਮਾਨਤਾਨ। ਆਹੋ, ਵੀ ਸਾਡਾ ਵੀ ਖਿਆਲ ਰੱਖਿਆ ਕਰੋ, ਮਤਲਬ ਮੈਂ ਮਾਨਤਾਨ ਆਪਣੇ ਵਾਲੇ ਪਾਸੇ ਪੂਰੀ ਖਿੱਚ ਕੇ ਕਰੋ।
ਕੋਈ ਨਹੀਂ, ਤੁਹਾਡਾ ਵੀ ਖਿਆਲ ਰੱਖਾਂਗੇ ਵੀਰ ਜੀ ਜ਼ਰੂਰ। ਅੱਗੇ ਮਾਨਤਾਨ ਨਹੀਂ ਨਹੀਂ ਕੋਈ ਨਹੀਂ ਵੀਰ ਜੀ, ਮਾਨਤਾਨ ਕਰਾਂਗੇ ਜ਼ਰੂਰ ਵੀਰ ਜੀ।
ਹਾਂ ਲਓ ਦੋਸਤੋ, ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਹੋਊਗਾ ਕਿਸੇ ਸੱਜਣ ਵੀਰ ਦੇ ਘਰ ਆਏ ਦਾ, ਠੀਕ ਆ ਜੀ।
ਹਾਂ,
ਆਪਦਾ ਚੋ ਕੇ ਫਿੱਟ ਕਰੋ, ਪਾਸ ਕਰੋ।
ਬਾਕੀ ਸਾਰਿਆਂ ਨੂੰ ਪਤਾ ਵੀਰ ਜੀ ਸੂਸ ਵਾਹ ਚਾਹੀ ਉਹ ਥੋੜਾ ਕਰਕੇ ਆ, ਬਾਕੀ ਪਤਲੀ ਚਮੜੀ ਦੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਾਕੀ ਮਿੱਠੇ
ਸੋ ਪੁੜੇ ਪੜੇ ਜਿਹੜੇ ਦੋਸਤੋ ਦਿਹਾੜੀ ਡੰਗ ਤੱਕ ਚੁੱਕ ਜੂਗੀ, ਠੀਕ ਆ। ਤੇ ਫਿਲਹਾਲ ਅੱਜ ਬਿਲਕੁਲ ਸੱਜਰ ਤਾਜੀ ਸੂਈ
ਖਾਦੀ ਇਹਨੇ ਵੜੇਵਿਆਂ ਦੀ ਪੰਜਾਹ ਕਿੱਲੋ ਦੀ ਬੋਰੀ ਤੇ ਇਹਨੇ ਸਿੱਧੀ ਹੋ ਜਾਣਾ ਮਿੰਟੋ ਐਂਡ ਤੇ।
ਆ। ਨਹੀਂ ਬਿਲਕੁਲ ਜੀ ਬਿਲਕੁਲ।
ਹਾਂ
ਸੋ ਚੰਗਾ ਦੁੱਧ ਲੈਣ ਵਾਸਤੇ ਚਲੋ ਸੇਵਾ ਤਾਂ ਅਗਾਂਹ ਕਰਨੀ ਪੈਣੀ ਹੈ।
ਹਾਂਜੀ,
ਅੱਛਾ ਨਿਸ਼ਾਨ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲੇ ਮੱਝ ਆ, ਹਾਂ
ਇਹ ਵੀਰ ਜੀ ਦੂਜਾ ਸੂਆ ਸੂਈ ਆ, ਇਹ ਵੀਹਾਂ ਦਿਨਾਂ ਦੀ ਬਣੀ ਆ, ਸੱਤ ਕਿਲੋ ਦੁੱਧ ਹਾਜ਼ਰ ਆ ਥੱਲੇ ਮੌਕੇ ਤੇ ਇਸ ਟਾਈਮ।
ਅੱਜ ਸੱਤ ਕਿਲੋ ਦੁੱਧ
ਪਹਾੜੇ ਤੇ ਮਿਲਦੀ ਵੀਰ ਜੀ, ਤੇ ਪਹਾੜੇ ਤੇ ਮਿਲਦੀ ਵੀਹਾਂ ਦਿਨਾਂ ਦੀ ਨਵੇਂ ਦੁੱਧ ਹੋਈਗਾ।
ਵੀਹਾਂ ਦਿਨਾਂ ਦੀ, ਠੀਕ ਆ ਜੀ।
ਹਾਂਜੀ,
ਇਹ ਆਈ ਹੋਈ ਕਿ ਬੁੱਲ ਤੋਂ ਬਣੀ ਮਾਲੀ ਤੋਂ?
ਨਹੀਂ ਨਹੀਂ ਇਹ ਆਈ ਹੋਈ ਵੀਰ ਜੀ।
ਇਹ ਆਈ ਹੋਈ ਹੈ।
ਹਾਂ,
ਲਓ ਦੋਸਤੋ, ਸੱਤ ਕਿਲੋ ਦੁੱਧ ਵੀਹਾਂ ਦਿਨਾਂ ਦੀ ਬਣੀ ਆ। ਅੱਗੇ ਨਿਕਲ ਆਉਂਦੀ ਉਹ ਕਿਸੇ ਭਰਾ ਦਾ ਇਲਾਕਾ ਕਿਸਮਤ ਆ, ਠੀਕ ਆ ਜੀ, ਕਿਉਂਕਿ ਪਸ਼ੂ ਨਿਕਲ ਵੀ ਆਉਂਦੇ ਆ, ਬਣੇ ਹੋਣਗੇ ਤਾਂ ਪਸ਼ੂ ਨਿਕਲਣੇ ਆ, ਠੀਕ ਆ ਜੀ। ਇਹ ਆਈ ਹੋਈ ਆ, ਸੂਆ ਤਕਰੀਬਨ ਦੂਜਾ ਹੋਊਗੀ।
ਦੂਜਾ ਮਾਲੇ ਭਾਵੇਂ ਤੀਜਾ ਮਾਲੇ ਵੀਰ ਜੀ, ਘਰ ਵਾਲਿਆਂ ਨੇ ਤੇ ਦੂਜਾ ਹੀ ਆਖਿਆ ਇਹ।
ਹਾਂ ਲਓ ਜੀ, ਲਓ ਦੋਸਤੋ, ਬਾਕੀ ਤੁਸੀਂ ਆਪਦੀ ਵੰਡ ਲਾ ਲਿਓ।
ਬਾਕੀ ਰਾਜੀ ਰੂਜੀ ਪੂਰੀ ਆ।
ਸਿੰਘ ਬੈਕ ਸਾਈਡ ਤੋਂ ਥੋੜਾ ਜਿਹਾ ਬੈਕ ਸਾਈਡ ਤੋਂ ਹੋ ਕੇ ਰਾਉਂਡ ਦੇ ਵਿੱਚ ਆ, ਗੁਲਾਈ ਦੇ ਵਿੱਚ ਆ, ਖੁੱਲਾ ਬੈਕ ਸਾਈਡ ਤੋਂ, ਠੀਕ ਆ। ਬਾਕੀ ਫੱਬਦੀ ਆ ਪੂਰੀ ਮੂੰਹ ਮੱਥੇ ਦੀ।
ਤੇ ਹੁਣ ਦੂਜੇ ਸੂਏ ਤੁਸੀਂ ਸਮਝ ਸਕਦੇ ਜੇ ਜਾਂ ਤੀਜੇ ਸੂਏ ਦੇ ਲਈ ਨਵੇਂ ਦੁੱਧ ਰਲੀ ਸਮਝ ਸਕਦੇ ਹੋ। ਤੇ ਬਾਕੀ ਚੋਣ ਜਾਂ ਨਿਸ਼ਾਨ ਕਿੱਦਾਂ?
ਚੰਗੀ ਇੱਕ ਨੰਬਰ ਵੀਰ ਜੀ, ਪਹਾੜੇ ਤੇ ਮਿਲਦੀ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਅੱਛਾ ਜੀ, ਕਿਸੇ ਤਰ੍ਹਾਂ ਦਾ ਕੋਈ ਆਪਾਂ ਕਹਿ ਲਈ ਕੋਈ ਟੀਕਾ ਟੂਕੇ ਵਾਲੀ ਗੱਲ ਨਹੀਂ।
ਕੋਈ ਕੋਈ ਵੀਰ ਜੀ ਮਾੜਾ ਜਿੰਨਾ ਐਬ ਨਹੀਂ ਹੈਗਾ, ਕੋਈ ਨਹੀਂ ਹੈਗਾ ਵੀਰ ਜੀ।
ਠੀਕ ਆ ਜੀ। ਲਓ ਦੋਸਤੋ, ਪਹਾੜੇ ਤੇ ਮਿਲਦੀ ਆ ਸੱਤ ਕਿਲੋ ਦੁੱਧ ਹੈ ਨਾ ਜੀ।
ਸੱਤ ਕਿਲੋ ਨੈਟ ਵੀਰ ਜੀ ਦੁੱਧ ਆ।
ਠੀਕ ਆ ਜੀ, ਸੱਤ ਕਿਲੋ ਦੁੱਧ ਜਿਹੜਾ ਦੋਸਤੋ ਨੈਟ ਜਿਹੜਾ ਇਹਦੇ ਥੱਲੇ ਤਿਆਰ ਆ।
ਬਾਕੀ ਸਵਾਈਆਂ ਸਵੂਈਆਂ ਵੀਰ ਜੀ ਪੂਰੀਆਂ ਵਾ।
ਹੂੰ ਬਾਕੀ ਲੇਵੇ ਦੀ ਬਣਤਰ ਵੇਖੋ, ਬਹੁਤ ਸੋਹਣਾ ਲੇਵਾ, ਇੱਕ ਸਾਰ ਲੇਵਾ, ਪੱਧਰ ਲੰਬਾ ਥਾਣਾ, ਠੀਕ ਆ ਜੀ, ਮੁੱਠੀ ਮੁੱਠੀ ਥਾਣਾ।
ਬਾਕੀ ਹਾਈਟ ਦੀ ਵੀ ਵੱਡੀ ਵੀਰ ਜੀ, ਛੋਟੀ ਨਹੀਂ ਕੋਈ ਵੀ।
ਹਾਂ, ਹਾਈਟ ਦੋਸਤੋ ਵੈਸੇ ਦੋ ਮੱਝਾਂ ਦੀ ਆਪਾਂ ਜ਼ਿਕਰ ਕਰ ਦਿੰਦੇ ਆ, ਵਧੀਆ ਆ। ਆਪਾਂ ਇਹਨਾਂ ਨੂੰ ਛੋਟੀਆਂ ਜਾਂ ਮੀਡੀਅਮ ਹਾਈਟ ਜਾਂ ਬਾਹਲੀ ਦਰਮਿਆਨੀ ਹਾਈਟ ਨਹੀਂ ਕਹਿ ਸਕਦੇ ਹੈਗੇ। ਵਿਚਲਾ ਮੇਲ ਆ ਤੇ ਵੱਡੀਆਂ ਮੱਝਾਂ ਦੇ ਵਿੱਚ ਹੀ ਫਿੱਟ ਪੈਂਦੀਆਂ, ਠੀਕ ਆ ਜੀ।
ਲੰਬੀਆਂ ਲੰਬੀਆਂ ਬਥੇਰੀਆਂ ਵੀਰ ਜੀ।
ਵੇਲ ਵੂਲ ਵਾਵਾ, ਲੰਬਾਈ ਲੰਬੂਈ ਚੰਗੀ ਆ। ਸੋ ਕਿਸੇ ਰਕਮ ਦਾ ਦੋਸਤੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਉਹ ਤੁਹਾਨੂੰ ਦੱਸਣ ਮੁਤਾਬਕ ਆ। ਉਹ ਕਿਸੇ ਭਰਾ ਨੇ ਆਪਦੀ ਚੁਆਈ ਤੁਸੀਂ ਵੀਡੀਓ ਕਾਲ ਤੇ ਕਰਾਉਣੀ ਆ।
ਵੀਰ ਜੀ ਜਿੰਨੇ ਡੰਗ ਮਰਜ਼ੀ ਤਸੱਲੀ ਕਰ ਸਕਦੇ ਆ ਆਪਣੇ ਘਰ।
ਹਾਂ ਠੀਕ ਆ ਬਈ।
ਹਾਂ, ਮਿਲਦੀ ਪਹਾੜੇ ਤੇ ਆ।
ਲਓ ਵੀ ਮਿਲਦੀ ਪਹਾੜੇ ਤੇ ਦੋਨੋਂ ਟਾਈਮ।
ਹਾਂ, ਬਸ ਡਰਨਾ ਨਹੀਂ। ਚੱਲ
ਠੀਕ ਆ। ਨਿਸ਼ਾਨ ਕੀ ਕਰਦੇ ਆ ਮੁੱਲ?
ਸੱਠ ਹਜ਼ਾਰ ਦੀ ਦੇ ਦਈਏ ਵੀਰ ਜੀ।
ਸੱਠ ਹਜ਼ਾਰ ਦੀ।
ਹਾਂਜੀ, ਪੈਂਹਠ ਦੀ ਚਲੋ ਦੇ ਦਿੰਦੇ, ਫਿਰ ਪੈਂਹਠ ਪੈਂਹਠ ਇਕੱਠਾ ਹੀ ਹੋ ਜਾਊਗਾ, ਨਾਲ ਰਲ ਜਾਊਗਾ ਮੌਕਾ, ਵਧਾ ਦਿੰਦੇ ਆ।
ਨਹੀਂ ਪੈਂਹਠ ਦੀ ਵੀ ਦੇ ਦਈਏ, ਕੋਈ ਗੱਲ ਨਹੀਂ। ਆਹੋ, ਮੈਂ ਘਟਾਉਣੇ ਦਾ ਕੀ ਵਧਾ ਦੇਣਾ, ਚੱਲ ਪੈਂਹਠ ਦੀ ਦੇ ਦਿੰਦੇ ਆ।
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ,
ਇਹ ਬਿਲਕੁਲ ਐ ਕਸਰਾਂ ਕੱਢ ਕੇ ਹੈ।
ਕਸਰਾਂ ਕੱਢ ਕੇ ਵੀਰ ਜੀ।
ਹਾਂ
ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਭਰਾ ਫੋਨ ਲਾਊਗਾ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਪਚਵੰਜਾ ਹਜ਼ਾਰ ਦੀ ਨਿਸ਼ਾਨਾਂ ਦਾ ਵੀ ਦੇ ਦਾਂਗੇ। ਬਾਕੀ ਕੋਈ ਕੱਜ ਨਹੀਂ ਹੈਗਾ ਕਰਮ ਵਾਲੀ ਦੇ ਵਿੱਚ। ਮੂੰਹ ਮੱਥੇ ਦੀ, ਸਿੰਗਾਂ ਸੁੰਗਾਂ ਦੀ ਪੂਛ ਪੂਛ ਪਾਛ, ਅੰਗ ਪੈਰ ਜਿਹੜੇ ਪ੍ਰੋਪਰ ਤੁਸੀਂ ਵੇਖੋਗੇ ਸਾਰੇ ਬਿਲਕੁਲ ਕਰਮ ਵਾਲੀ ਦੇ ਫਿੱਟ ਫਾਟ ਨੇ। ਬੱਲਾ ਮੱਥਾ ਤੇ ਪਤਲੇ ਪਿੰਡੇ ਦੇ ਵਿੱਚ ਆ, ਠੀਕ ਹੈ।
ਹਾਂ,
ਨਾੜਾ ਨੂੜਾ ਬੇਨ ਬੂਨ ਉਸੇ ਤਰ੍ਹਾਂ ਲੇਵੇ ਆਪਣੇ ਬਿਲਕੁਲ ਪਿੰਡੇ ਦੇ ਉੱਪਰ ਤੁਹਾਨੂੰ ਦਿਖਾਈ ਦੇਣਗੀਆਂ ਪਤਲੇ ਪਿੰਡੇ ਵਿੱਚ।
ਬਾਕੀ ਲਿਸ਼ਕਾਂ ਲਿਸ਼ਕਾਂ ਵੀ ਵੀਰ ਜੀ ਪੂਰੀਆਂ ਮਾਰਦੀ ਆ।
ਉਹ ਤੇਲ ਤੂੰ ਥੋੜਾ ਜ਼ਿਆਦਾ ਲਾਤਾ ਹੈ।
ਤੇ ਤੇਲ ਨਹੀਂ, ਤੇਲ ਦੀ ਗੱਲ ਨਹੀਂ, ਵੈਸੇ ਵੀ ਲਿਸ਼ਕਾਂ ਪੂਰੀਆਂ ਮਾਰਦੀ ਵੀਰ ਜੀ।
ਅੱਛਾ ਅੱਛਾ।
ਹਾਂਜੀ
ਲਓ ਦੋਸਤੋ, ਠੀਕ ਹੈ ਜੀ। ਵੈਸੇ ਵੀ ਲਿਸ਼ਕਾ ਪੂਰੀਆਂ ਮਾਰਦੀ ਹੈ ਦੋਸਤੋ, ਥੋੜੀ ਜਿਹੀ ਰੀਝ ਨਿਸ਼ਾਨ ਨੇ ਵੀ ਲਾਈ ਹੋਈ ਆ, ਠੀਕ ਹੈ, ਕਿਉਂਕਿ ਥੋੜਾ ਜਿਹਾ ਪਸ਼ੂ ਫਿਰ ਨਵਾਇਆ ਧਵਾਇਆ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਖੇਚਲ ਕੀਤਿਆਂ ਹੋਰ ਸੋਹਣਾ ਜਾਪਦਾ, ਠੀਕ ਹੈ ਜੀ। ਆਹ ਦੇਖੋ, ਤੇ ਬਹੁਤ ਵਧੀਆ ਚੰਗੀ ਝੋਟੀ, ਚੰਗੀ ਮੱਝ। ਬਾਕੀ ਪਸੰਦ ਆਊਗੀ ਤੁਹਾਨੂੰ ਦੋਸਤੋ। ਪਚਵੰਜਾ ਹਜ਼ਾਰ ਦਾ ਪੜਤਾ, ਸੱਤ ਕਿਲੋ ਦੁੱਧ, ਚੰਗੀ ਖੇਚਲ ਕਰ ਲੂ ਕੋਈ ਵੀਰ, ਵੱਧ ਸਕਦੀ ਆ।
ਵੀਰ ਜੀ, ਵੱਧ ਵਧਣ ਦੀ ਆ ਦੁੱਧੋਂ ਵਧਣ ਦੀ ਹੁਣ, ਕਿਉਂਕਿ ਐਵੇਂ ਆਪਾਂ ਆਖੀਏ ਵੱਧ ਆਖਦੀ ਫਿਰ ਗੱਲ ਫਾਇਦਾ ਜਿਹਾ ਨਹੀਂ ਰਹਿੰਦਾ ਹੁਣ।
ਹਾਂ ਅੱਛਾ ਨਿਸ਼ਾਨ, ਗੱਲ ਐ ਵੀ ਤੁਹਾਡੇ ਕੋਲ ਵੀ ਚਲੋ ਕੋਈ ਜ਼ਿਆਦਾ ਨਹੀਂ, ਦੋ ਚਾਰ ਦਿਨ ਹੀ ਹੋਏ ਹੋਣਗੇ, ਦੋ ਕੁ ਦਿਨ ਹੀ ਹੋਏ ਆ।
ਹਾਂ, ਦੋ ਦਿਨ ਹੋਏ ਵੀਰ ਜੀ ਆਈ ਨੇ ਸਾਰੇ। ਆ ਜੋੜਾ ਆਪਾਂ ਇਕੱਠਾ ਹੀ ਲਿਆ ਵੀਰ ਜੀ, ਤੇ ਆਹ ਪਰਸੋਂ ਆਈ ਸੀ, ਸ਼ਾਮੀ ਆਈ ਸੀ।
ਹਾਂ ਬਿਲਕੁਲ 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 ਜੀ ਬਿਲਕੁਲ।
ਹਾਂ
ਲਓ ਦੋਸਤੋ, ਅੱਗੇ ਕੋਈ ਚੰਗੀ ਖੇਚਲ ਕਰ ਲੂਗਾ ਮੇਰਾ ਵੀਰ ਤੇ ਦੁੱਧੋਂ ਵੱਧ ਜੂਗੀ, ਕਿਉਂਕਿ ਬਾਹਲਾ ਲੰਬਾ ਸਮਾਂ ਨਹੀਂ ਹੁੰਦਾ ਵਪਾਰੀ ਵੀਰਾਂ ਦੇ ਕੋਲ ਪਸ਼ੂ ਆਏ ਨੂੰ। ਇੱਕ ਦਿਨ, ਦੋ ਦਿਨ, ਤਿੰਨਾਂ ਦਿਨਾਂ ਬਾਅਦ ਪਸ਼ੂ ਟਿਕਦਾ ਨਹੀਂਗਾ ਕੋਈ, ਠੀਕ ਹੈ ਜੀ।
ਤੇ ਅੱਗੇ ਲਿਜਾ ਕੇ ਤੁਸੀਂ ਸੇਵਾ ਕਰ ਲਓਗੇ, ਵਧੂਗੀ ਦੁੱਧੋਂ। ਬਾਕੀ ਫਿਲਹਾਲ ਜਿਹੜਾ ਮੌਕੇ ਤੇ ਚੋ ਕੇ ਲਿਜਾਣਾ ਉਹ ਸੱਤ ਕਿਲੋ ਆ, ਠੀਕ ਆ। ਤੇ ਚੰਗੀਆਂ ਸਫਾਈਆਂ ਸਫੂਈਆਂ ਲੇਵੇ ਵਾਲੇ ਪਾਸਿਓਂ ਉਹ ਤੁਸੀਂ ਆ ਬਿਲਕੁਲ ਤਸੱਲੀ ਦੇ ਨਾਲ ਦੇਖ ਲਈ ਆ, ਠੀਕ ਆ ਜੀ ਵੀਡੀਓ। ਤੇ ਇੱਕ ਹੋਰ ਤੁਹਾਨੂੰ ਦਿਖਾਉਣੇ ਆ ਨਗੀਨਾ, ਜਿਵੇਂ ਆਪਾਂ niliravi ਦੇ ਵਿੱਚ ਦੇਖ, ਆਹ ਦੇਖੋ ਜੀ niliravi ਦੀ ਮੱਝ, ਬੱਗੀ ਮੁੱਛ।
ਇਹ niliravi ਦੇ ਵੀਰ ਜੀ। ਹਾਂ, ਮਾੜਾ ਮਾੜਾ ਟੇਢਾ ਕੱਟ ਆਉਂਦਿਆ, ਪਰ ਇੱਥੇ ਗਾਣ ਕੇ ਮਾੜਾ ਮਾੜਾ ਸਟਾਪ ਹੋ ਗਿਆ, ਘਟ ਗਿਆ ਇਹਨਾਂ।
ਅੱਛਾ ਅੱਛਾ ਅੱਛਾ, ਡਿੰਮਾ ਹੋ ਗਿਆ ਹੈ।
ਹਾਂਜੀ,
ਲਓ ਦੋਸਤੋ, ਟੇਢਾ ਕੱਟ ਟੁੱਟ ਜਾਂਦਾ, ਬਾਕੀ ਆਉਂਦਾ ਨਾਸਾਂ ਨੂੰ ਆ ਬਿਲਕੁਲ, ਤੇ ਟੁੱਟ ਜਾਂਦਾ ਵਿੱਚੋਂ।
ਆਉਂਦਿਆ ਸੀ ਜ਼ਰੂਰ ਆ, ਪਰ ਝੱਬੂ ਪਹਿਲਾਂ ਵੀ ਪਿਆ ਕਰਕੇ ਉੱਥੋਂ ਨਾ ਥੋੜਾ ਦਾਗ ਜਿਹਾ ਪੈ ਗਿਆ।
ਠੀਕ ਆ ਠੀਕ ਆ
ਹਾਂ, ਵਾਲ ਜੇ ਝੜ ਝੁੜ ਜੇ ਗਏ ਆ।
ਠੀਕ। ਅੱਛਾ ਨਿਸ਼ਾਨ, ਇਹ ਕੀ ਇਹਦੀ ਡਿਟੇਲ ਆ?
ਇਹ ਵੀਰ ਜੀ ਮਹੀਨੇ ਦੀ ਬਣੀ ਆ, ਇਹਦੇ ਥੱਲੇ ਛੇ ਕਿਲੋ ਦੁੱਧ ਹੁਣ ਮੌਕੇ ਤੇ ਆਪਣੇ ਘਰ ਦਾ।
ਹਾਂ, ਓਕੇ, ਹਾਂਜੀ,
ਆਪਾਂ ਉੱਥੇ ਸੱਤ ਚੋਇਆ ਸੀ, ਕਿਉਂਕਿ ਇਹਨੇ ਥੋੜਾ ਪੱਠਿਆਂ ਪੁੱਠਿਆਂ ਘੱਟ ਮੂੰਹ ਲਾਇਆ, ਖਾਂਦੀ ਜ਼ਰੂਰ ਆ ਪਰ ਮਗਰੇ ਘਰ ਦਾ ਹੇਰਵਾ ਜ਼ਿਆਦਾ ਕਰਦੀ ਹੈ ਜੀ ਵੀਰ ਜੀ।
ਹਾਂ, ਅੱਛਾ, ਮਹੀਨੇ ਦੀ ਪੂਰੀ।
ਹਾਂ, ਪੂਰੇ ਮਹੀਨੇ ਦੀ ਬਣੀ ਆ। ਇਹਨੂੰ ਇਹ ਆਈ ਹੋਈ, ਇਹਨੂੰ ਨੀਲੀ ਦਾ ਟੀਕਾ ਭਰਿਆ ਜੋ।
ਅੱਛਾ ਅੱਛਾ, ਠੀਕ ਆ। ਦੁੱਧ ਛੇ ਕਿਲੋ, ਸੱਜਰ ਦਾ ਦੁੱਧ ਕਿੰਨਾ ਕੁ ਸੀ ਪੁੱਛਿਆ ਕੁਛ?
ਹਾਂ, ਦੁੱਧ ਛੇ ਕਿਲੋ ਹੁਣ ਮੌਕੇ ਤੇ ਹਾਜ਼ਰ ਹੈ। ਸੱਦਰ ਨਾਲ ਵੀਰ ਜੀ ਨਹੀਂ ਪੁੱਛਿਆ ਹੋਇਆ ਕਿਉਂ ਆਖੀ ਆਪਾਂ ਨੂੰ।
ਚਲੋ ਨਾਰਮਲੀ ਗੱਲ ਕਰਦੇ ਆ ਵੀ ਚਲੋ ਵੈਸੇ ਜਿੱਡੀ ਵੱਡੀ ਮੈਂ ਆ, ਕੋਈ ਦਸ ਤੋਂ ਬਾਹਰ ਹੀ ਚੱਲੀ ਹੋਊਗੀ, ਜਿੱਡੀ ਕੁ ਵੱਡੇ ਕੱਦ ਬੁੱਤ ਵਿੱਚ।
ਹਾਂ, ਬਾਕੀ ਮੱਝ ਦੇ ਜਿਆਦੀ ਵੱਡੀ ਆ। ਹਾਂ, ਬਾਕੀ ਆਵੇ ਚੱਡਾ ਕਿੱਥੋਂ ਤੱਕ ਭਰਦੀ ਆ, ਅਜੇ ਵੀ ਦੱਖ ਦਿੰਦੀ, ਪਰ ਨਹੀਂ ਜਿੰਨਾ ਦੁੱਧ ਹੈਗਾ ਕਹਿਣ ਨੂੰ ਤੇ ਆਪਾਂ ਚੱਡੇ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਕਹਿ ਸਕਦੇ, ਪਰ ਫਾਇਦਾ ਨਹੀਂ ਕੋਈ ਵੀਰ ਜੀ ਕਹਿਣ ਦਾ।
ਠੀਕ ਆ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਕੋਈ ਇਹ ਮਾਇਨੇ ਨਹੀਂ ਰੱਖਦਾਗਾ ਵੀ ਕਿਉਂਕਿ ਬਹੁਤੇ ਵੀਰ ਪੁੱਛਦੇ ਆ ਵੀ ਜਿਹਨੇ ਖਰੀਦਣੀ ਹੁੰਦੀ ਉਹਨੂੰ ਇੰਨਾ ਹੁੰਦਾ ਵੀ ਪਿਛਲੇ ਸੂਬੇ ਕਿੰਨਾ ਜਾਂ ਹੁਣ ਸੱਜਰ ਦਾ ਦੁੱਧ ਕਿੰਨਾ ਚਵਾਇਆ ਸੀਗਾ, ਇੰਨਾ ਕੁ ਖਿਆਲ ਰਵੇ, ਉਹ ਆਪਾਂ ਤਾਂ ਕਰਕੇ ਪੁੱਛਿਆ ਸੀਗਾ।
ਬਾਕੀ ਪਿਓਰ niliravi ਦੀ ਵੀਰ ਜੀ, ਕਿਸੇ ਬੰਨੇ ਖੁੰਝ ਨੀ, ਗਾੜਲੇ ਪੈਰ ਵੀ ਧੋਤੇ ਆ ਇਹਦੇ।
ਤੇ ਨੀਲੀ ਨੀਲੀ ਦੀ ਜਿਹੜੀ ਦੋਸਤੋ ਇਹ ਮੱਝ ਚੰਗੀ ਬੱਗੀ ਨਾਸ, ਅੱਖਾਂ ਦੇ ਵਿੱਚ ਜਵਾਬ ਤੁਹਾਨੂੰ ਮਿਲ ਜੂਗਾ, ਦੋਵਾਂ ਅੱਖਾਂ ਦੇ ਵਿੱਚ ਜਵਾਬ ਆ ਬਿੱਲੀਆਂ, ਤੇ ਮੱਥੇ ਬੱਲ ਆ, ਬਾਕੀ ਸਿੰਗ ਬਹੁਤ ਵਧੀਆ, ਠੀਕ ਆ ਜੀ। ਬਹੁਤ ਫੱਬ ਦਾ ਸਿੰਗ ਆ ਪੂਰਾ, ਠੀਕ ਆ ਜੀ, ਖੁੱਲਾ ਨਹੀਂ ਕਵਾਂਗੇ ਆਪਾਂ, ਫੱਬ ਦਾ ਸਿੰਗ ਆ।
ਧੁੰਨ ਧੰਨ ਵੀ ਇਹਦਾ ਬਥੇਰਾ ਲੰਮਾ ਵਾ, ਤੇ ਉਹਦੇ ਬਹਾਨੇ ਤੇ ਵੀ ਮਤਲਬ ਚਟਾਕ ਹੈਗਾ ਇਹਦੇ।
ਹਾਂ ਬਿਲਕੁਲ, ਆਹ ਦੇਖੋ ਜੀ। ਅੱਛਾ, ਛੇ ਕਿਲੋ ਦੁੱਧ ਤੇ ਦੋਵੇਂ ਟਾਈਮ ਮਿਲਦੀ ਪਹਾੜੇ ਤੇ।
ਓਏ ਹੜ। ਹਾਂ, ਦੋ ਨਹੀਂ ਵੀਰ ਜੀ, ਟੀਕੇ ਤੇ ਇਹ ਪਹਾੜੇ ਦੇ ਉੱਥੇ ਚੋਈ ਸੀ, ਇੱਥੇ ਟੀਕੇ ਤੇ ਮਿਲ।
ਅੱਛਾ ਜੀ, ਲਓ ਜੀ, ਟੀਕੇ ਤੇ ਮਿਲਦੀ ਆ, ਠੀਕ ਆ ਜੀ।
ਚੱਲ ਉੱਠ।
ਤੇ ਦੋਨੋਂ ਟਾਈਮ ਦੋਸਤੋ ਟੀਕੇ ਤੇ ਮਿਲਦੀ ਆ।
ਆਪਣੇ ਘਰ ਟੀਕੀ ਨਹੀਂ ਵੀਰ ਜੀ, ਤਾਈਓ ਦੁੱਧ ਘਟਾ ਗਈ ਆ ਨਾ ਕਿਲੋ।
ਠੀਕ ਆ ਠੀਕ ਆ ਠੀਕ ਆ।
ਚੱਲ ਪਰਾਂ।
ਸੋ ਨਵੀਂ ਥਾਂ ਤੇ ਆਉਣ ਕਰਕੇ ਵੀ ਦੋਸਤੋ ਕੋਈ ਵੀਰ ਮੰਨ ਸਕਦਾ, ਬਾਕੀ ਟੀਕਾ ਲਵਾਉਂਦੀ ਆ, ਠੀਕ ਆ। ਤੇ ਟੀਕੇ ਤੇ ਦੋਵੇਂ ਟਾਈਮ ਪਸ਼ਮ ਦੀ ਆ,
ਟੀਕਾ ਲਵਾ ਕੇ ਕੋਈ ਲੱਤ ਛੱਡਣੀ ਕੁਛ ਨਹੀਂ ਮਾਰਦੀ ਵੀਰ ਜੀ, ਜਿੱਦਾਂ ਮਰਜ਼ੀ ਜਿੰਨਾ ਚਿਰ ਮਰਜ਼ੀ ਬੈਠੇ ਰਹੋ। ਉਦਾਂ ਬਹਿਣ ਨੂੰ ਏਦਾਂ ਬਹਿਣ ਦਿੰਦੀ ਆ, ਪਰ ਡੋਕੇ ਮਾੜੇ ਮਾੜੇ ਪਾਉਂਦੀ, ਪੂਰਾ ਪਛਮਾ ਨਹੀਂ ਸੁੱਟਦੀ।
ਪਸਮਾਨ ਸੁੱਟਦੀ ਜੀ, ਠੀਕ ਆ, ਕੋਈ ਗੱਲ ਨਹੀਂ।
ਹਾਂ,
ਲਿਓ ਵੀ ਦੋਸਤੋ, ਆਹ ਜਿਹੜੀ ਮੱਝ ਤੁਸੀਂ ਦੇਖ ਰਹੇ ਜੇ, ਠੀਕ ਆ ਜੀ। ਸੂਆ ਮੇਰਾ ਵੀਰ ਕੋਈ ਆਪਦੀ ਸਮਝ ਨਾਲ ਤੁਸੀਂ ਤੀਜਾ ਮੰਨ ਲਿਓ, ਬਾਕੀ ਹਰ ਇੱਕ ਦੀ ਵੀਰ ਦੀ ਆਪੋ ਆਪਣੀ ਸਮਝ ਆ। ਬਾਕੀ ਜੰਮੀ ਪਲੀ ਪੂਰੀ ਆ, ਕੋਈ ਲੱਸੀ ਫਿੱਕੀ ਨਹੀਂ ਗੀ, ਸਿੰਗਲ ਹੱਡੀ ਦੀ ਆ, ਤੇ ਪੂਰਾ ਚੌੜਾ ਪੁੱਠਾ, ਚਗਾਠਾ ਚਗੂਠਾ ਬਹੁਤ ਸੋਹਣਾ। ਤੇ ਜਿਹੜੇ ਵੀਰ ਨੇ ਅੱਗੇ ਮਤਲਬ ਕਿ ਇੱਕ ਤਾਂ ਇਹ ਵੀ ਗੱਲ ਹੈਗੀ ਵੀ ਦੋਸਤੋ ਨਿਕਲ ਵੀ ਆਊਗੀ, ਉਹ ਕਿਸਮਤ ਇਲਾਕਾ ਕਿਸੇ ਵੀਰ ਦਾ, ਮਹੀਨੇ ਕੁ ਦੀ ਜਿਹੜੀ ਆ ਬਣੀ ਆ, ਨਿਕਲ ਆਊਗੀ, ਠੀਕ ਆ ਜੀ, ਹੰਡਰਡ ਪਰਸੈਂਟ, ਕਿਉਂਕਿ ਘੁਲਿਆ ਪਿੰਡਾ ਘੁਲਿਆ ਜਾ ਪਿਆ।
ਬਾਕੀ ਚੌੜੀ ਚੂੜੀ ਬਥੇਰੀ ਆ ਵੀਰ ਜੀ, ਰਾਜੀ ਰੂਜੀ ਪੂਰੀ, ਕਿਸੇ ਬੰਨੇ ਖੁੰਝੀ ਨਹੀਂ ਵੀਰ ਜੀ।
ਹਾਂ, ਆਹ ਦੇਖੋ, ਠੀਕ ਆ। ਅੱਛਾ ਨਿਸ਼ਾਨ, ਚਵਾਈ ਚਬਈ ਦੀ ਕਿੱਦਾਂ ਨਿਕਲੀ ਵੀਰ?
ਇੱਕ ਨੰਬਰ ਵੀਰ ਜੀ ਚਵਾਈ, ਚਵਾਈ ਦਾ ਡੰਗਰ ਨਹੀਂ ਆਪਣਾ ਕੋਈ ਵੀ ਮਾੜਾ ਹੋਊਗਾ ਵੀਰ ਜੀ।
ਅੱਛਾ, ਹੈ ਪੋਲੀ ਬਿਲਕੁਲ।
ਪੋਲੀ ਪੋਲੀ ਵੀਰ ਜੀ,
ਠੀਕ ਆ, ਠੀਕ ਆ। ਬਾਕੀ ਜਦੋਂ ਟੀਕਾ ਆਪਾਂ ਲਾ ਦਿੰਦੇ ਆ, ਪਸ਼ਮਾ ਇੱਕ ਟਾਈਮ ਸੁੱਟਦੀ ਆ।
ਇੱਕੇ ਟਾਈਮ ਸੁੱਟਦੀ ਵੀਰ ਜੀ।
ਠੀਕ ਆ ਜੀ।
ਹਾਂ,
ਲਓ ਵੀ ਭਰਾਵੋ, ਠੀਕ ਆ ਜੀ, ਜਿਹੜੀਆਂ ਜ਼ਰੂਰੀ ਗੱਲਾਂ ਨੇ ਉਹ ਆਪਾਂ ਤੁਹਾਨੂੰ ਬਿਲਕੁਲ ਬਿਆਨ ਕਰਤੀਆਂ ਨੇ। ਬਾਕੀ ਮੇਰਾ ਭਰਾ ਜਿਹਨੇ ਆਪ ਚੋ ਕੇ ਵੇਖਣੀ ਆ, ਦੂਰ ਨੇੜੇ ਵਾਲੇ ਆ, ਉਹ ਤੁਸੀਂ ਵਿਜ਼ਿਟ ਕਰ ਸਕਦੇ ਜੇ ਤੇ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ। ਮੱਝ ਚੰਗੀ ਆ। ਅੱਗੇ ਟੀਕਾ, ਅੱਗੇ ਗੱਭਣ ਵੀ ਜਿਹੜੀ niliravi ਦੇ ਸੀਮਨ ਤੋਂ ਦੱਸਿਆ ਵੀਰ ਨੇ ਵੀ niliravi ਸਾਹਣ ਤੋਂ ਹੀ ਅੱਗੇ ਸਾਹਣ ਦੇ ਸੀਮਨ ਤੋਂ ਹੀ ਜਿਹੜੀ ਦੋਸਤੋ ਗੱਭਣ ਆ। ਲਓ ਵੀ ਦੋਸਤੋ, ਛੇ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਬਾਕੀ ਹਾਈਟ ਦੀ ਵੀ ਲੰਬੀ ਲੰਬੀ ਬਥੇਰੀ ਆ ਵੀਰ ਜੀ।
ਹਾਂ ਠੀਕ ਆ ਜੀ। ਲੈ ਵੀ ਨਿਸ਼ਾਨ, ਮੱਝ ਚਲੋ ਚੰਗੀ ਆ, ਓਵਰਆਲ ਜਿੰਨੀ ਸਾਰੀ ਚੰਗੀ ਆ। ਕੀ ਕਰਾਂਗੇ ਮੁੱਲ ਇਹਦਾ?
ਮੁੱਲ ਵੀਰ ਜੀ ਇਹਦਾ ਸੱਠ ਹਜ਼ਾਰ ਕਰਦੇ, ਇਹ ਵੀ ਪਚਵੰਜਾ ਦੀ ਦੇ ਦਾਂਗੇ ਵੀਰ ਜੀ।
ਪਚਵੰਜਾ ਪਚਵੰਜਾ ਦੀ।
ਹਾਂਜੀ, ਪਚਵੰਜਾ ਪਚਵੰਜਾ ਚੱਲੂ ਵੀਰ ਜੀ ਅੱਜ।
ਠੀਕ ਆ ਜੀ।
ਹਾਂ,
ਤੇ ਜੋੜੀ ਜੇ ਦੋਵਾਂ ਨੂੰ ਇਕੱਠੀ ਪਵਾ ਦਈਏ ਕਿਸੇ ਵੀਰ ਨੂੰ, ਫਿਰ ਹੋ ਜਾਊਗਾ ਮਾਨਤਾਨ?
ਮਾਨ ਤਾਨ ਕੋਈ ਨਹੀਂ ਕਰ ਦਾਂਗੇ ਵੀਰ ਜੀ।
ਚਲੋ ਕਰ ਦਿਆ ਜੀ।
ਹਾਂ, ਕੋਈ ਨਹੀਂ ਕਰ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਜੋੜੀ ਵੀ ਕਿਸੇ ਭਰਾ ਨੇ ਖਰੀਦਣੀ ਆ, ਮਾਨਤਾਨ ਫਿਰ ਵੀ ਹੋ ਜਾਊਗਾ।
ਬਾਕੀ ਮੱਝ ਨਹੀਂ ਆਪਣੀ ਕੋਈ ਵੀ ਮਾੜੀ ਹੋਊਗੀ, ਜਿੱਦਾਂ ਮਰਜ਼ੀ ਵੀਰ ਭਰਾ ਤਸੱਲੀ ਕਰ ਸਕਦਾ ਵਾ।
ਹੂੰ
ਕਿਸੇ ਬੰਨੇ ਹਾਈਟ ਦੀਆਂ ਛੋਟੀਆਂ ਛਾਟੀਆਂ ਨਹੀਂ ਆ।
ਆ ਹਾਈਟ ਕੱਦ ਦੋਸਤੋ ਤਿੰਨਾਂ ਦੇ ਸੋਹਣੇ ਆ, ਠੀਕ ਆ ਜੀ, ਸੋਹਣੇ ਕੱਦ ਕਾਠ ਆ ਤਿੰਨਾਂ ਦੇ। ਬਾਕੀ ਜਿੰਨੇ ਕੁ ਰੁਪਈਆਂ ਵਾਲੀਆਂ ਦੋਸਤੋ, ਜਿੰਨੇ ਕੁ ਰੁਪਈਏ ਮੰਗੇ ਆ ਉਹਨਾਂ ਹੱਕ ਰੱਖਦੀਆਂ ਨੇ ਕਰਮਾਂ ਵਾਲੀਆਂ। ਬਾਕੀ ਅੱਗੇ ਨਿਕਲ ਆਉਂਦੀਆਂ ਨੇ, ਉਹ ਵਾਧੇ ਦਾ ਸੌਦਾ ਹੋ ਜਾਣਾ ਉਸੇ ਦਿਨ ਤੋਂ ਜਿੱਦਣ ਕਰਮਾਂ ਵਾਲੀ ਇਹ ਚੈੱਕ ਪਾਸ ਹੋ ਗਈ, ਠੀਕ ਆ। ਤੇ
ਆਪਣਾ ਨਹੀਂ ਤਾਂ ਸੂਤਰ ਨਹੀਂ ਹੋਣਾ ਘਰੇ ਰੱਖਣ ਨੂੰ, ਜੇ ਰੱਖ ਲੈਂਦੇ ਤੇ ਗਾਂ ਬੱਚੇ ਬੁੱਚੇ ਵੀ ਲੈ ਸਕਦੇ ਆ ਵਧੀਆ niliravi ਦੇ, ਨਾਲੇ ਰਵਾ ਤੁਰਿਆ ਜਾਣਾ ਹੈ ਗਾਂ ਦੀ ਗਾਂ ਹੁਣ, ਕਿਉਂਕਿ ਆਪਣਾ ਹੁਣ ਕੰਮ ਹੀ ਸੇਲ ਪਰਚੇਜ ਦਾ, ਫਿਰ ਇਦਾਂ ਸੂਤਰ ਜਿਹਾ ਨਹੀਂ ਆਉਂਦਾ ਜੀ।
ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ, ਵਪਾਰ ਦਾ ਕੰਮ ਫਿਰ ਹਰ ਇੱਕ ਪਸ਼ੂ ਬੰਨ ਕੇ ਨਹੀਂ ਰੱਖਿਆ ਜਾਂਦਾ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਤਿੰਨ ਐਨੀਮਲ ਨੇ ਅੱਜ, ਤਿੰਨੇ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਬੜੀਆਂ ਪਿਆਰੀਆਂ, ਠੀਕ ਆ ਜੀ, ਵਧੀਆ ਚੰਗੀਆਂ ਮੱਝਾਂ ਨੇ। ਸੋ ਮੁੱਲ ਹਿਸਾਬ ਨਾਲ ਵੀ ਵੇਖੀਏ ਤੇ ਬਿਲਕੁਲ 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 ਫੱਬਦੀਆਂ ਨੇ ਤੇ ਜਾਇਜ਼ ਰੇਟ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਦੋ। ਇੱਕ ਸੱਜਰ ਸੂਈ ਆਪਾਂ ਤੁਹਾਨੂੰ ਦਿਖਾਈ ਹੈ ਜਿਹੜੀ ਅੱਜ ਹੀ ਸੂਈ ਹੈ, ਠੀਕ ਆ ਜੀ, ਬੌਲੇ ਤੇ ਚੱਲ ਰਹੀ ਆ। ਸੋ ਜਿਹੜੇ ਵੀਰ ਨੇ ਬਿਲਕੁਲ ਸੱਜਰ ਪਸ਼ੂ ਖਰੀਦਣਾ ਹੈ ਤੇ ਤੁਸੀਂ ਇਸ ਝੋਟੀ ਨੂੰ, ਇਸ ਮੱਝ ਨੂੰ ਹੱਥ ਪਾ ਸਕਦੇ ਜੀ। ਨਿਸ਼ਾਨ, ਇੱਕ ਨੰਬਰ ਬੋਲਦੇ ਵੀਰ।
ਨੰਬਰ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।